ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾ।
ਕਮਾ ਲੈ ਜਾਂ ਕਮਾ ਲੈ ਖੋਟੀਆਂ, ਖਾਣੀਆਂ ਤਾਂ ਬੰਦੇ ਤੂੰ ਦੋ ਰੋਟੀਆਂ। ਖਾਣੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਖਾਣੀਆਂ ਤਾਂ ਬੰਦੇ ਤੂੰ ਦੋ ਰੋਟੀਆਂ, ਖਾਣੀਆਂ ਤਾਂ ਤੂੰ ਦੋ ਰੋਟੀਆਂ। ਕਿੱਡੇ ਕਿੱਡੇ ਵਲੀ ਤੇ ਅਮੀਰ ਹੋਏ ਨੇ, ਅਮੀਰ ਹੋਏ, ਮਿੱਟੀ ਸੀ ਤੇ ਮਿੱਟੀ ਹੀ ਅਖੀਰ ਹੋਏ, ਅਖੀਰ ਹੋਏ। ਬੰਨ ਲੈ ਸੰਜੀ ਲੱਖ ਪੰਡਾਂ ਮੋਟੀਆਂ, ਖਾਣੀਆਂ ਤਾਂ ਬੰਦੇ ਤੂੰ ਦੋ ਰੋਟੀਆਂ। ਭਲੀਆਂ ਕਮਾਲ ਖਾਣੀਆਂ ਤਾਂ ਬੰਦੇ ਤੂੰ ਦੋ ਰੋਟੀਆਂ ਜੀ ਮਿਲੇ ਹੋ ਗਏ ਬਹੁਤਿਆਂ ਰਾਜਾ ਸਾਹਿਬ ਦੇ ਤੇ ਆਇਆ ਮੱਥਾ।
ਹਾਂਜੀ, ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਹੋ Desh Duniya ਦੇ ਨਾਲ, ਮੈਂ ਸੋਨੀ ਸਿੰਘ ਭੜੋ। ਅੱਜ ਮਹਾਰਾਜਾ ਹੀਰਾ ਸਿੰਘ ਦੇ ਜਨਮ ਇੱਕ ਸੌ ਬਿਆਸੀਵੇਂ ਜਨਮ ਦਿਨ ਨੂੰ ਸਮਰਪਿਤ ਪ੍ਰੋਗਰਾਮ, ਸਾਲਾਨਾ ਪ੍ਰੋਗਰਾਮ ਸੀ ਜਿਹੜਾ ਕਿਲ੍ਹੇ ਦੇ ਵਿੱਚ ਰੱਖਿਆ ਗਿਆ ਸੀ। ਐਮ ਐਲ ਏ ਗੁਰਦੇਵ ਸਿੰਘ ਦੇਵ ਮਾਨ ਨਾਭਾ ਵੱਲੋਂ ਰੱਖਿਆ ਗਿਆ ਸੀ ਤੇ ਜਿਹਦੇ ਵਿੱਚ ਬਾਬਾ ਜੀ ਗੁਲਾਬ ਸਿੰਘ ਜੀ ਪਹੁੰਚੇ ਨੇਗੇ। ਸੰਗਤਾਂ ਨੂੰ ਨਿਹਾਲ ਕਰਨ ਲਈ ਕੀਰਤਨ ਦੀਵਾਨ ਸਜਾਏ ਗਏ ਸੀ ਤੇ ਅਸੀਂ ਗੱਲਬਾਤ ਕਰਦੇ ਹਾਂ, ਦਰਸ਼ਨ ਕਰਦੇ ਹਾਂ ਸੰਗਤਾਂ ਦੇ।
ਵਾਲੇ ਮਹਾਪੁਰਸ਼ ਆਏ ਹਨ, ਬਹੁਤ ਬਹੁਤ ਸ਼ੁਕਰਾਨੇ, ਬਹੁਤ ਬਹੁਤ ਧੰਨਵਾਦ ਬਾਬਾ ਨਿਰਮਲ ਸਿੰਘ ਜੀ ਚੀਮਿਆਂ ਵਾਲੇ ਮਹਾਪੁਰਸ਼। ਸੋ ਸਤਿਕਾਰਯੋਗ ਬਾਬਾ ਜਸਪ੍ਰੀਤ ਸਿੰਘ ਜੀ ਮਸਤਵਾਣਾ ਸਾਹਿਬ ਵਾਲੇ ਮਹਾਪੁਰਸ਼ ਆਏ ਹਨ, ਬਹੁਤ ਬਹੁਤ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਸਤਿਕਾਰਯੋਗ ਬਾਬਾ ਜੀ ਬਾਬਾ ਮਨਜੋਤ ਸਿੰਘ ਜੀ ਹਨ, ਤਸ਼ਰੀਫ ਲੈ ਕੇ ਆਏ ਨੇ, ਬਹੁਤ ਬਹੁਤ ਜੀ ਆਇਆਂ। ਨਿੱਕੀਆਂ ਉਮਰਾਂ ਨੇ, ਜਜ਼ਬੇ ਬਹੁਤ ਵੱਡੇ ਨੇ, ਸੱਚੇ ਪਾਤਸ਼ਾਹ ਮਿਹਰ ਕਰਨ, ਪ੍ਰਚਾਰ ਕਰਨ ਦਾ, ਪ੍ਰਸਾਰ ਕਰਨ ਦਾ ਸਤਿਗੁਰੂ ਬਲ ਉਦਮ ਬਖਸ਼ਣ। ਜਿੰਨੀਆਂ ਸੰਗਤਾਂ ਆਈਆਂ ਨੇ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਕਰੋੜਾਂ ਵਾਰ ਸ਼ੁਕਰ ਹੈ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਸਾਨੂੰ ਸਾਰਿਆਂ ਨੂੰ ਆਪਣੇ ਚਰਨਾਂ 'ਚ ਬਿਠਾ ਕੇ ਰਲ ਮਿਲ ਕੇ ਕਥਾ ਕੀਰਤਨ ਕਰਨ ਦਾ, ਸੁਣਨ ਦਾ ਬਲ ਬਖਸ਼ਿਆ।
ਗੁਰਦੇਵ ਸਿੰਘ ਜੀ ਦੇਵ ਮਾਨ ਸੋ ਥੋੜਾ ਸਾ ਸੋ ਸਿੰਘ ਜੀ ਅਟਵਾਲ
ਥੋੜਾ
ਜੀ ਜੀ ਸਰਪੰਚ ਰਣਜੀਤ
ਸਾਹਮਣੇ ਦੇਖੋ ਜੀ।
ਤੋਂ ਆਪਣਾ ਸੰਮਤੀ ਮੈਂਬਰ।
सबके लिए और इसमें जितने लोग इन्वॉल्व हैं, सबका बहुत बहुत धन्यवाद। देव मान जी, स्पेशली आपका बहुत बहुत धन्यवाद। Thank you.